ਕਿੱਥੋਂ ਲੱਭ ਲਿਆਂਦਾ ਪਹਿਲਾਂ ਆਹ ਦੱਸ ਦਈਏ, ਕਰਾ ਦਈਏ ਦਰਸ਼ਨ ਬਾਈ ਲਾਰਸ ਦੇ।
ਇਹ ਬਹੁਤ ਔਖਾ। ਹਾਂਜੀ, ਬਾਈ ਲਾਰਸ ਦੇ।
ਕਿੰਨਾ ਮਾਡਲ ਆ ਬਾਈ?
ਇਹ 1971 ਮਾਡਲ ਹੈ ਜੀ।
1971 ਮਾਡਲ ਆ।
ਹਾਂਜੀ ਹਾਂ।
ਠੀਕ ਆ, ਤੇ ਇੰਜਨ ਪੱਖੋਂ ਸਾਰ
ਸਾਰਾ ਓਰੀਜਨਲ, ਫੁੱਲ ਟੱਚੋ ਟੱਚ।
ਠੀਕ ਆ, ਮਤਲਬ NRI ਫੁੱਲ ਹੈਗਾ।
ਹਾਂਜੀ ਜੀ, ਫੁੱਲ।
ਮਤਲਬ ਪਿਛਲੇ ਟਾਇਰ ਤਾਂ ਹੈਗੇ ਨੇ 70 75 ਪੈਸੇ, ਮੂਹਰਲੇ ਹੈਗੇ ਨੇ ਅੱਧੇ, ਹਨਾ?
70 75 ਪੈਸੇ ਜੀ। ਹਾਂਜੀ ਹਾਂ, ਅੱਧੇ। ਹਾਂਜੀ ਹਾਂ, 12 ਮਾਡਲ ਹੈ ਜੀ।
2012 ਮਾਡਲ ਹੈ।
ਹਾਂਜੀ ਹਾਂ।
ਕੰਡੀਸ਼ਨ ਪੱਖੋਂ ਤਾਂ ਚੰਗਾ ਹੀ ਹੈ।
ਚੰਗਾ ਹੀ ਹੈ ਜੀ।
ਠੀਕ ਹੈ,
ਹਾਂਜੀ ਹਾਂ ਜੀ ਹਾਂ, ਫਸਟ ਪਾਰਟੀ ਦਾ ਟਰੈਕਟਰ ਹੈ, ਸਾਰਾ ਓਰੀਜਨਲ ਹੈ ਜੀ, ਕੁਛ ਨਹੀਂ ਖੁੱਲਿਆ ਟਰੈਕਟਰ ਦਾ ਜੀ।
ਸਾਰਾ ਓਰੀਜਨਲ ਹੈ, ਮਤਲਬ ਕਿਸੇ ਪਾਸੇ ਵੀ ਚਾਬੀ ਲੱਗੀ ਨਹੀਂ ਹਲੇ।
ਸਾਰਾ ਓਰੀਜਨਲ ਹੈ ਲੱਗੀ ਨਹੀਂ ਜੀ। ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ, ਟਾਇਰਾਂ ਦਾ ਵੀ ਚੰਗਾ ਪਿਆ, ਪਿਛਲੇ ਟਾਇਰ ਤਾਂ ਨਵੇਂ ਨੇ।
ਚਿਹਰਾ ਨਵੇਂ ਨੇ ਜੀ।
ਹੋਇਆ ਬਾਈ ਇਹ
ਇਹ 12 1300 ਘੰਟੇ ਜੀ ਸਰ।
ਸਿਰਫ 12-1300 ਘੰਟੇ ਚੱਲਿਆ ਹੋਇਆਗਾ।
ਹਾਂਜੀ ਹਾਂ।
ਫੇਰ ਤਾਂ ਹੁਣ ਇਹਦੇ ਬਾਰੇ ਕੀ ਗੱਲ ਕਰੀਏ ਜਦੋਂ ਚੱਲੇ 12-1300 ਘੰਟੇ ਹੋਇਆ।
ਹਾਂਜੀ ਹਾਂ, ਫਸਟ ਓਨਰ ਹੈ।
ਫਸਟ ਓਨਰ ਆ। ਪੰਜਾਬ ਕੋਈ ਨੰਬਰ ਕਿੱਥੋਂ ਦਾ ਇਹਦਾ?
ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਆ ਗਿਆ।
ਹਾਂ ਹੈਗਾ ਜੀ, 2016 ਮਾਡਲ।
2016 ਮਾਡਲ ਆ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ ਹਾਂ, ਫੁੱਲ ਨਵਾਂ, ਸਾਰਾ ਜੈਨੂਅਨ ਜੀ।
ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ।
ਕਿੰਨੇ ਦਾ ਦੇ ਦਈਏ? 855 ਦਾ ਚਾਹੇ ਆਪਾਂ ਇਹਨੂੰ ਛੋਟਾ ਭਾਈ ਕਹਿ ਲਈਏ ਹਨਾ, XM ਨੂੰ ਹੈਗਾ ਤਾਂ 855 ਹੀ ਹੈ, ਇਹ ਛੋਟਾ ਆ ਗਿਆ।
ਹਾਂਜੀ ਹਾਂ, 855। ਹਾਂਜੀ ਹਾਂ।
ਲਓ ਵੀ ਸੱਜਣੋ, ਪਿੰਡ ਆ ਗਏ ਬਠੋਈ ਖੁਰਦ, ਜ਼ਿਲ੍ਹਾ ਪਟਿਆਲਾ ਪੈ ਜਾਂਦਾ, ਨੇੜੇ ਡਕਾਲਾ ਪੈ ਜਾਂਦਾ, ਤੇ ਬਾਈ ਗੁਰਿੰਦਰ ਕੋਲੇ ਆ ਗਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਦੇ ਘਰੇ ਲੱਗਿਆ ਪਿਆ ਟਰੈਕਟਰਾਂ ਦਾ ਮੇਲਾ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੇ ਕੱਲੇ ਵਾਰੀ ਜਾਣਕਾਰੀ ਦੇ ਦਾਂਗੇ।
ਹਾਂਜੀ ਹਾਂ।
ਫਿਰ ਆਹ ਕਿੱਥੋਂ ਲੱਭ ਲਿਆਂਦਾ ਪਹਿਲਾਂ ਆਹ ਦੱਸ ਦਈਏ, ਕਰਾ ਦਈਏ ਦਰਸ਼ਨ ਬਾਈ ਲਾਰਸ ਦੇ।
ਇਹ ਬਹੁਤ ਔਖਾ। ਹਾਂਜੀ, ਬਾਈ ਲਾਰਸ ਦੇ।
ਕਿੰਨਾ ਮਾਡਲ ਆ ਬਾਈ?
ਇਹ 1971 ਮਾਡਲ ਹੈ ਜੀ।
1971 ਮਾਡਲ ਆ।
ਹਾਂਜੀ ਹਾਂ।
ਠੀਕ ਆ, ਤੇ ਇੰਜਨ ਪੱਖੋਂ ਸਾਰ
ਸਾਰਾ ਓਰੀਜਨਲ, ਫੁੱਲ ਟੱਚੋ ਟੱਚ।
ਠੀਕ ਆ, ਮਤਲਬ NRI ਭਰਾਵਾਂ ਵਾਸਤੇ ਲੱਭ ਲਿਆਂਦਾ ਬਾਈ ਲਾਰਸ।
ਹਾਂਜੀ ਹਾਂਜੀ ਹਾਂ।
ਤੇ 1971 ਮਾਡਲ ਆ।
ਹਾਂਜੀ ਹਾਂ।
ਇਹ ਵੇਚਣ ਵਾਸਤੇ ਲਿਆਂਦਾ ਕਿ ਇੱਥੇ ਬਾਹਰੇ ਸੋਹ ਨੂੰ ਲਿਆਂਦਾ?
ਵੈਸੇ ਸਲਾਹ ਤਾਂ ਵੇਚਣ ਦੀ ਹੈ ਨਹੀਂ, ਚਲੋ ਵੇਚ ਦਾਂਗੇ।
ਫਿਰ ਕਿੰਨੇ ਦਾ ਦੇ ਦਈਏ ਆਪਾਂ?
ਇਹ ਦੇ ਦਾਂਗੇ 4,75,000 ਦਾ।
4,75,000 ਦਾ।
ਹਾਂਜੀ
ਲਓ ਵੀ ਸੱਜਣੋ, ਕਰ ਲਿਓ ਸੰਪਰਕ ਜਿਨ੍ਹਾਂ ਨੇ ਬਾਈ ਲਾਰਸ ਲੈਣਾ ਹੈਗਾ।
ਹਾਂਜੀ।
ਤੇ ਇਧਰੋਂ ਫਿਰ ਕਿਹੜੇ ਤੋਂ ਸ਼ੁਰੂ ਕਰੀਏ?
ਇਹ ਤੋਂ ਕਰ ਲੈਂਦੇ ਹਾਂ।
ਫਾਰਮ ਟਰੈਕ 60, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ 1998 ਜੀ।
1998 ਮਾਡਲ ਆ।
ਹਾਂਜੀ ਹਾਂ।
ਇੰਜਨ ਗੇਅਰ ਪੱਖੋਂ ਫੁੱਲ ਹੈਗਾ, ਮਤਲਬ ਪਿਛਲੇ ਟਾਇਰ ਤਾਂ ਹੈਗੇ ਨੇ 70 75 ਪੈਸੇ, ਮੂਹਰਲੇ ਹੈਗੇ ਨੇ ਅੱਧੇ, ਹਨਾ?
ਫੁੱਲ ਜੀ, ਫੁੱਲ। 70 75 ਪੈਸੇ ਜੀ। ਹਾਂਜੀ ਹਾਂ, ਅੱਧੇ। ਹਾਂਜੀ ਹਾਂ।
ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹ ਦੇ ਦਾਂਗੇ ਜੀ 1,75,000 ਦਾ।
1,75,000 ਦਾ। ਨੰਬਰ ਕਿੱਥੋਂ ਦਾ ਇਹ?
ਹਾਂਜੀ, ਨੰਬਰ ਹਰਿਆਣਾ।
ਨੰਬਰ ਹਰਿਆਣੇ ਦਾ।
ਹਾਂਜੀ, ਇਹਦੀ ਫਿਰ NOC ਆਉਂਦੀ ਨਹੀਂ ਨਾ, ਇਹ ਪਾਸਿੰਗ ਚੋਂ ਲੰਘਿਆ।
NOC ਮਿਲ ਜੂ? ਮਤਲਬ ਜਿਹੜਾ ਵੀ ਵੱਡੇ ਨੰਬਰ, ਉੱਚਾ ਨੰਬਰ ਹੋ, ਮਤਲਬ ਉਹਨਾਂ ਦੇ NOC ਮਿਲ ਜੂ ਜਿਹੜਾ ਹਰਿਆਣਾ ਨੰਬਰ ਹੋਊਗਾ।
ਹਾਂਜੀ ਹਾਂ। ਹਾਂਜੀ ਹਾਂ, ਹਾਂਜੀ ਹਾਂ।
ਤੇ ਜਿਹੜਾ ਆਹ ਫਾਰਮ ਟਰੈਕ 60 ਖੜਾ ਹੈਗਾ, ਇਹ ਕਿੰਨਾ?
ਇਹ 2002 ਮਾਡਲ ਹੈ ਜੀ।
2002 ਮਾਡਲ ਆ।
ਹਾਂਜੀ ਹਾਂ, ਸਾਰਾ ਓਰੀਜਨਲ ਹੈ ਜੀ।
ਬੋਡੀ ਲਾਈਨ ਪੱਖੋਂ ਸਾਰਾ ਓਰੀਜਨਲ ਆ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਹਾਂਜੀ, ਇਹ ਦੇ ਦਾਂਗੇ 2,05,000 ਦਾ ਜੀ।
ਪੂਰੇ 2 ਚ ਦੇ ਦੀ।
ਹਾਂਜੀ ਹਾਂ।
ਲਓ ਵੀ ਸੱਜਣੋ, ਪੂਰੇ 2 ਚ ਬਣ ਜੂ ਫਾਰਮ ਟਰੈਕ 60। ਤੇ ਜਿਹੜਾ ਸੁਪਰ ਵਾਲਾ ਖੜਾ ਹੈਗਾ ਨਿਊ ਹਾਲੈਂਡ 3730,
ਇਹ 2012 ਮਾਡਲ ਹੈ ਜੀ।
2012 ਮਾਡਲ ਹੈ।
ਹਾਂਜੀ ਹਾਂ।
ਕੰਡੀਸ਼ਨ ਪੱਖੋਂ ਤਾਂ ਚੰਗਾ ਹੀ ਹੈ।
ਚੰਗਾ ਹੀ ਹੈ ਜੀ।
ਠੀਕ ਹੈ, ਹੁਣ ਇਹਦੀ ਡਿਮਾਂਡ ਦੱਸ ਦੇ ਫਿਰ।
ਹਾਂਜੀ ਹਾਂ। ਇਹ ਦੇ ਦਾਂਗੇ ਜੀ 3.5 ਲੱਖ ਰੁਪਏ ਦਾ।
3.5 ਲੱਖ ਰੁਪਏ ਦਾ।
ਹਾਂਜੀ ਹਾਂ।
ਠੀਕ ਆ, ਤੇ ਸਵਰਾਜ 744।
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2010 ਮਾਡਲ ਹੈ ਜੀ।
2010 ਮਾਡਲ ਆ, ਕੰਡੀਸ਼ਨ ਤਾਂ ਹੈਗੀ ਆ 17 18 ਵਰਗੀ।
ਹਾਂਜੀ ਹਾਂ, ਫਸਟ ਪਾਰਟੀ ਦਾ ਟਰੈਕਟਰ ਹੈ, ਸਾਰਾ ਓਰੀਜਨਲ ਹੈ ਜੀ, ਕੁਛ ਨਹੀਂ ਖੁੱਲਿਆ ਟਰੈਕਟਰ ਦਾ ਹਾਂਜੀ।
ਸਾਰਾ ਓਰੀਜਨਲ ਹੈ, ਮਤਲਬ ਕਿਸੇ ਪਾਸੇ ਵੀ ਚਾਬੀ ਲੱਗੀ ਨਹੀਂ ਹਲੇ।
ਸਾਰਾ ਓਰੀਜਨਲ ਹੈ ਲੱਗੀ ਨਹੀਂ ਜੀ। ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ, ਟਾਇਰਾਂ ਦਾ ਵੀ ਚੰਗਾ ਪਿਆ, ਪਿਛਲੇ ਟਾਇਰ ਤਾਂ ਨਵੇਂ ਨੇ।
ਚਿਹਰਾ ਨਵੇਂ ਨੇ ਜੀ, ਨਵੇਂ।
ਤੇ ਹੁਣ ਇਹਦੀ ਡਿਮਾਂਡ ਕੀ ਹੈ?
ਇਹ ਦੇ ਦਾਂਗੇ ਜੀ 3.5 ਲੱਖ ਰੁਪਏ ਦਾ।
3.5 ਚ ਇਹ ਬਣ ਜੂਗਾ।
ਹਾਂਜੀ ਹਾਂ।
ਜਿਹੜਾ ਉਹ ਖੜਾ ਹੈਗਾ ਝੋਟਾ ਮਹਿੰਦਰਾ ਨੋਵੋ,
ਇਹ ਹੈਗਾ ਜੀ 22 ਮਾਡਲ।
2022 ਮਾਡਲ, ਚੱਲਿਆ ਕਿੰਨਾ ਹੋਇਆ ਬਾਈ ਇਹ?
ਹਾਂਜੀ ਹਾਂ। ਇਹ 12-1300 ਘੰਟੇ ਜੀ ਸਰ।
ਸਿਰਫ 12-1300 ਘੰਟੇ ਚੱਲਿਆ ਹੋਇਆਗਾ।
ਹਾਂਜੀ ਹਾਂ।
ਫੇਰ ਤਾਂ ਹੁਣ ਇਹਦੇ ਬਾਰੇ ਕੀ ਗੱਲ ਕਰੀਏ ਜਦੋਂ ਚੱਲੇ 12-1300 ਘੰਟੇ ਹੋਇਆ।
ਹਾਂਜੀ ਹਾਂ, ਫਸਟ ਓਨਰ ਹੈ।
ਫਸਟ ਓਨਰ ਆ। ਪੰਜਾਬ ਕੋਈ ਨੰਬਰ ਕਿੱਥੋਂ ਦਾ ਇਹਦਾ?
ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਆ ਗਿਆ।
ਹਾਂਜੀ ਹਾਂ।
ਠੀਕ ਆ, ਤੇ ਇਹਦੀ ਡਿਮਾਂਡ ਕੀ ਹੈ?
ਇਹ ਡਿਮਾਂਡ ਦੇ ਦਾਂਗੇ ਜੀ 970 ਦਾ।
9,70,000 ਦਾ।
ਹਾਂਜੀ ਹਾਂ, ਚੰਗੀ ਲੱਗੀ।
ਹੁੱਡ ਵਗੈਰਾ ਚੰਗੀ ਲੱਗੀ ਹੋਈ ਆ। ਤੇ ਜਿਹੜਾ ਇੱਧਰ ਖੜਾ ਹੈਗਾ ਸੁਪਰ 3730,
ਇਹ ਹੈਗਾ ਜੀ 2016 ਮਾਡਲ।
2016 ਮਾਡਲ ਆ, ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ ਹਾਂ।
ਠੀਕ ਆ, ਤੇ ਹੁਣ ਇਹਦੀ ਡਿਮਾਂਡ ਕੀ ਹੈ?
ਇਹ ਦੇ ਦਾਂਗੇ ਜੀ 5 ਲੱਖ ਰੁਪਏ ਦਾ, ਪੂਰੇ 5 ਦਾ।
ਪੂਰੇ 5 ਲੱਖ 'ਚ। ਤੇ ਜਿਹੜਾ ਸਵਰਾਜ 855,
ਇਹ ਹੈਗਾ ਜੀ 2010 ਮਾਡਲ।
2010 ਮਾਡਲ ਹੈ, ਕੰਡੀਸ਼ਨ ਪੱਖੋਂ
ਹਾਂਜੀ ਹਾਂ। ਫੁੱਲ ਨਵਾਂ, ਸਾਰਾ ਜੈਨੂਅਨ ਜੀ, ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਹੈ। ਕਿੰਨੇ ਦਾ ਦੇ ਦਈਏ?
ਇਹ ਦੇ ਦਾਂਗੇ ਜੀ 3,65,000।
3,65,000 ਦਾ। ਡੈਕ ਵਗੈਰਾ ਜਿਵੇਂ ਲੱਗੇ ਹੋ ਐਂ ਦੇਣਾ ਹੈਗਾ 3,65,000 ਦਾ।
ਸਭ ਕੁਛ ਹੈ ਜੀ। ਹਾਂਜੀ ਹਾਂ।
ਤੇ ਜਿਹੜਾ ਆਹ ਖੜਾ ਹੈਗਾ 855 ਦਾ, ਚਾਹੇ ਆਪਾਂ ਇਹਨੂੰ ਛੋਟਾ ਭਾਈ ਕਹਿ ਲਈਏ ਹਨਾ, XM ਨੂੰ ਹੈਗਾ ਤਾਂ 855 ਹੀ ਹੈ, ਇਹ ਛੋਟਾ ਆ ਗਿਆ।
ਹਾਂਜੀ ਹਾਂ, 855। ਹਾਂਜੀ ਹਾਂ।
ਇਹਦੀ ਡਿਮਾਂਡ ਕੀ ਹੈ ਬਾਈ?
ਇਹ ਹੈਗਾ ਜੀ 3,85,000 ਦਾ।
3,85,000 ਦਾ। ਮਾਡਲ ਕਿੰਨਾ?
ਇਹ 2012 ਜੀ।
2012 ਮਾਡਲ ਆ। ਤੇ ਲਓ ਵੀ ਸੱਜਣੋ, ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ, ਠੀਕ ਆ, ਜਿਹੜਾ ਕੋਈ ਹਰਿਆਣਾ ਨੰਬਰ ਉੱਚਾ ਮਾਡਲ ਹੋਊਗਾ ਉਹਦੀ NOC ਮਿਲ ਜੂ, ਲੋਨ ਵਗੈਰਾ ਦੀ ਸੁਵਿਧਾ।
ਹਾਂਜੀ ਹਾਂ, ਮਿਲ ਜੂ ਜੀ, ਸਭ ਸਭ ਮਿਲ ਜੂਗਾ ਜੀ।
ਇੱਕ ਬਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਹਾਂ, 80548 ਜੀ, 2001।
ਹਾਂਜੀ, ਬਾਕੀ ਜਿਹੜਾ ਐਡਰੈਸ ਆ ਆਪਣਾ ਇਹ ਕਿੱਥੇ ਆ?
ਹਾਂਜੀ ਹਾਂ। ਇਹ ਬਠੋਈ ਖੁਰਦ ਹੈ ਜੀ, ਜੀ ਡਿਸਟ੍ਰਿਕਟ ਪਟਿਆਲੇ ਚ ਪੈ ਗਿਆ, ਨੇੜੇ ਹੈਗਾ ਡਕਾਲਾ।
ਠੀਕ ਆ, ਨੇੜੇ ਡਕਾਲਾ ਪੈ ਜਾਂਦਾ ਤੇ ਬਾਈਆਂ ਦਾ ਘਰੇ ਕੰਮ ਆ, ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।
ਹਾਂਜੀ ਹਾਂ। ਹਾਂਜੀ ਹਾਂ।